ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹੋਰ ਠੀਕ ਠਾਕ ਹੈ? ਅੱਜ ਲੱਗੇ ਆ ਬਾਈ ਆਪਾਂ ਗੰਨੇ ਮਾ ਸਪਰੇਅ ਕਰਨ। ਦੋ ਤਿੰਨ ਦਵਾਈਆਂ ਪਾ ਰਹੇ ਆ ਮਿਲਾ ਕੇ। ਪਹਿਲੀ ਟੰਕੀ ਭਰ ਲਿਆ ਆਪਾਂ, ਦੂਈ ਟੰਕੀ ਮਾ ਦਿਖਾਵਾਂਗੇ ਤੁਹਾਨੂੰ ਕਿਹੜੀ ਕਿਹੜੀ ਦਵਾਈ ਪਾ ਰਹੇ ਆ। ਆਟਾ ਵਿੱਚ ਨੂੰ ਛੱਡੀ ਵੀ ਆ ਬਾਈ ਆਪਾਂ ਨੇ ਸਪਰੇਅ ਵਾਸਤੇ। ਟੰਕੀ ਹੈ ਬਾਈ ਉਹ ਲਗਭਗ ਆਪਣੀ ਛੇ ਸੌ ਲੀਟਰ ਵਾਲੀ। ਆਪਣਾ ਇਸਮਾ ਦੋ ਕਿੱਲਿਆਂ ਦੀ ਦਵਾਈ ਘੋਲੀ ਆਪਾਂ ਨੇ, ਦੋ ਕਿੱਲਿਆਂ ਮਾ ਲਾਣੇ ਦਾ ਮਨ ਹੈ। ਉਹ ਜਾ ਰਿਹਾ ਬਾਈ ਬੰਦਾ ਦੇਖ ਕਰਦਾ। ਇੱਧਰ ਆਪਾਂ ਬਾਹਰ ਤੇ ਲੈ ਕੇ ਆਏ ਤੇ ਕਿਹੜਾ ਉਹ ਵੀ ਚਲੋ ਕਿਤੇ ਮਾੜੀ ਮੋਟੀ ਘੱਟ ਗਿਰ ਗਈ, ਕਿਤੇ ਵੱਧ ਗਿਰ ਗਈ, ਸਪਰੇਅ ਹੋ ਜਾਏਗੀ। ਅੱਗੇ ਬਾਈ ਪਾਈਪ ਇਕੱਠਾ ਕਰਨ ਥਾਂ ਲੱਗ ਗਈ ਸਿਰਾ, ਪਰਾਂ ਦੇ ਬੰਦਾ ਉਰਾਂ ਨੂੰ ਆ ਰਿਹਾ ਕਰਦਾ। ਪੰਤਾਲੀ ਗਿਆਰਾਂ ਆ ਗਿਆ, ਕੱਖ ਲੈ ਗਿਆ। ਤੋਰੇ ਫੇਰੇ ਵਾਸਤੇ ਟਰੈਕਟਰ ਹੈ। ਇੱਕ ਤਾਂ ਬਾਈ ਘੋੜਾ ਜਾਇਆ ਗੰਨੇ ਮਾ, ਇੱਕ ਨਾ ਇਸ ਤਰ੍ਹਾਂ ਇਹ ਬਿਮਾਰੀ ਹੈ ਕੋਈ ਵੀ ਟੌਪ ਬੋਰਨ ਕਿਆ ਕਹਿੰਦੇ ਇਹਨੂੰ, ਇੱਕ ਪੋਪਾ ਬੋਇੰਗ, ਉਸ ਤੇ ਆਪਾਂ ਫੰਗੀਸਾਈਡ ਵੀ ਪਾ ਰਹੇ ਹਾਂ, ਜ਼ਹਿਰਲੀ ਵੀ ਪਾ ਰਹੇ ਹਾਂ। ਕੋਰਾਜਨ ਹਰਪਦਾਨ ਕੀਟਨਾਸ਼ਕ ਹੈ, ਐਮੀ ਸਟਾਰ ਵਾਲਾ ਫੰਗੀਸਾਈਡ ਹੈ, ਗੱਲ ਪਾ ਰਹੇ ਹਾਂ ਇੱਕ ਐਨ ਪੀ ਕੇ। ਚਾਰ ਚੀਜ਼ਾਂ ਦੀ ਸਪਰੇਅ ਕਰ ਰਹੇ ਹਾਂ ਬਾਈ ਆਪਾਂ। ਜਿਸ ਟਾਈਮ ਆਪਾਂ ਨੇ ਗੰਨਾ ਬਿਜਾਈ ਕਰੀ ਤੀ, ਆਪਾਂ ਨੇ ਦਸ ਸਿਆੜਾਂ ਬਾਅਦ ਇੱਕ ਸਿਆੜ ਖਾਲੀ ਛੱਡਿਆ ਦਾ। ਮਹਾਰਾਜ ਕੀ ਕਿਰਪਾ ਕਰ ਬਾਈ ਉਹ ਚੀਜ਼ ਹੀ ਆਪਣੇ ਕੰਮ ਆ ਗਈ ਪੂਰੇ। ਚਲੋ ਕਰ ਗਏ ਬੰਦੇ, ਮੈਂ ਦਿਖਾਵਾਂ ਤੁਹਾਨੂੰ ਕਿ ਦੇਖੋ ਇਹ ਸਿਆੜ ਬਾਈ ਆਪਾਂ ਨੇ ਇਸੀ ਕਰਕੇ ਖਾਲੀ ਛੱਡਿਆ ਤਾ ਵੀ ਕੱਲ ਨੂੰ ਆਪਾਂ ਨੂੰ ਜੇ ਸਪਰੇਅ ਕਰਨੀ ਪਵੇ ਤਾਂ ਆਪਾਂ ਕਰ ਸਕਾਂ। ਇਹ ਉਹ ਹੈ ਬਾਈ ਪਤੰਗਾ ਜਾਂ ਘੋੜਾ ਜਾਂ, ਦੇਖੋ ਉੱਡਦਾ ਜਿਹੜਾ। ਬਾਕੀ ਇਹ ਵੀ ਕੋਈ ਜੀ ਹੈ ਜਿਹੜਾ ਗੰਨੇ ਨੂੰ ਖਾਂਦਾ ਜਾਂ ਪੱਤੇ ਖਰਾਬ ਕਰਾ। ਪਾਣੀ ਵੀ ਖੈਰ ਕਾਫੀ ਲਾ ਰਹੇ ਆਪਾਂ, ਬਾਕੀ ਬਾਈ ਮਹਾਰਾਜ ਦੀ ਮਰਜ਼ੀ ਹੈ, ਆਪਣਾ ਫਰਜ਼ ਆਪਾਂ ਕਰ ਰਹੇ ਹਾਂ ਪੂਰਾ। ਸਟਾਰਟ ਟਾਈਮ ਬਾਈ ਗੰਨਾ ਆਪਾਂ ਨੇ ਇਸੀ ਖੇਤ ਤੇ ਸ਼ੁਰੂ ਕਰਿਆ ਦਾ, ਫਿਰ ਮੈਂ ਦੋ ਸਾਲ ਕਰੀ ਹੋਰ ਫਸਲ, ਫਿਰ ਦੁਬਾਰੇ ਗੰਨਾ ਲਾਇਆ।
ਬੰਦਿਆਂ ਨੂੰ ਆਪਾਂ ਨੂੰ ਆਪਣੇ ਨੂੰ ਪਹਿਲਾ ਗੇੜਾ ਲਾਣੇ ਮਾ ਥੋੜੀ ਜਿਹੀ ਦਿੱਕਤ ਜੀ ਆਈ, ਤੇ ਬੰਦੇ ਨੂੰ ਸਮਝ ਸਮਝ ਥੋੜੀ ਔਖੀ ਲਗਾ, ਤੁਹਾਨੂੰ ਪਤਾ ਹੀ ਹੈ ਬੰਦਿਆਂ ਦਾ। ਚਲੀ ਹੌਲੀ ਹੌਲੀ ਸੈੱਟ ਹੋ ਜਾਏਗੀ। ਮੈਂ ਦੇਖਾਂ ਉੱਪਰ ਚੜ ਕੇ, ਟਰੈਕਟਰ ਕੇ ਉੱਪਰ ਖੜ ਕੇ ਦੇਖੋ, ਜਾ ਰਹੇ ਆ ਬੰਦੇ ਕਰਦੇ ਐਨ ਹਿਲਾ ਕੇ ਗੇਰ ਰਿਹਾ ਵਿਚਾਰਾ। ਚਲੋ ਜਿੰਨਾ ਕੁ ਹੋਆ ਆਪਾਂ। ਇਹ ਸਿਆੜ ਹੈ ਦੇਖੋ, ਵਿੱਚ ਨੂੰ ਐਨ ਖਾਲੀ ਹੈ ਇਹ ਸਿਆੜ ਦਾ, ਵਿੱਚ ਨੂੰ ਬੰਦੇ ਜਾ ਰਹੇ ਨੇ। ਗੰਨਾ ਬਾਈ ਹਲਕੀ ਘੜੀ ਠੀਕ ਹੈ ਆਪਣਾ, ਬਿਮਾਰੀ ਚਲੋ ਹੈ ਤੀ ਜਿਹੜੀ, ਉਸਕੀ ਆਪਾਂ ਸਪਰੇਅ ਕਰ ਰਹੇ ਹਾਂ। ਜੇ ਲੋੜ ਪਈ ਇੱਕ ਸਪਰੇਅ ਆਪਾਂ ਦੂਈ ਬਣਾਈ ਕਰਾਏ ਦੇ ਬਾਅਦ ਵੀ ਕਰ ਦੇਂਗੇ। ਅਜੇ ਇਹ ਸਿੰਗਲ ਬਣਾਈ ਹੋਈ ਵੀ ਇਸਕੀ, ਜੇ ਦੁਬਾਰੇ ਕੋਈ ਆਪਾਂ ਨੂੰ ਬਣਾਈ ਕਰਨੀ ਪਈ ਤਾਂ ਦੁਬਾਰੇ ਆਪਾਂ ਬਣਾ ਕੇ ਇਹਨੂੰ ਇੱਕ ਸਪਰੇਅ ਫੇਰ ਮਾਰ ਦੇਂਗੇ। ਕੋਈ ਵੀ ਚੀਜ਼ ਆ ਬਾਈ ਆਪਣਾ ਮੁੱਲ ਮੋੜ ਜਹਾ। ਬਾਕੀ ਮਿੱਲ ਵਾਲੇ ਕਰਵਾ ਰਹੇ ਆ ਡਰੋਨਾਂ ਗੱਲ ਸਪਰੇਅ। ਉਹ ਵਿਚਾਰਾ ਅੱਠ ਲੀਟਰ ਪਾਣੀ ਲਾਵਾ, ਪਤਾ ਨਹੀਂ ਦਸ, ਇਸ ਗੱਲ ਲੰਗਣਾ ਢਾਈ ਤਿੰਨ ਸੌ ਲੀਟਰ ਪਾਣੀ। ਖੇਚਲਾ ਹੈਗੀ ਆ ਜ਼ਰੂਰ ਬਾਈ ਸਪਰੇਅ ਕੀ, ਉਹੀ ਆਪਾਂ ਕਹੇ ਠੀਕ ਹੈ। ਥੋੜਾ ਜਿਹਾ ਰਿਸਕੀ ਵੀ ਹੋ ਜਾ ਕੰਮ, ਕਿਉਂ ਦਵਾਈ ਦਵਾਈ ਤੇਜ਼ ਹੋਵਾ, ਪਰ ਜੇ ਧਿਆਨ ਗੱਲ ਆਰਾਮ ਗੱਲ ਬੰਦੇ ਕरें ਤਾਂ ਕੋਈ ਦਿੱਕਤ ਨਹੀਂ ਬਾਈ। ਬਹੁਤ ਔਖੇ ਮਨਾਏ ਆ ਬਾਈ ਬੰਦੇ ਸਪਰੇਅ ਕਰਨੇ ਨੂੰ ਗੰਨੇ ਮਾ। ਸਖਾਲੀ ਜੀ ਕੋਈ ਲੇਬਰ ਗੰਨੇ ਮਾ ਸਪਰੇਅ ਕਰਨ ਨੂੰ ਮੰਨਦੇ ਨਹੀਂ ਹੈਗੀ। ਚਲੋ ਵਿਚਾਰੇ ਲੱਗੇ ਵੇ ਦੇ ਬੰਦੇ ਆਪਣੇ ਵਾ, ਉਹਨਾਂ ਨੂੰ ਕਿਹਾ ਬਾਈ ਮੇਰੀ ਸਪਰੇਅ ਕਰਾਓ, ਜਿਸ ਤਰ੍ਹਾਂ ਮਰਜ਼ੀ ਕਰਾਓ। ਮੈਂ ਵੀ ਜਦ ਬੜੀ ਫਸਲ ਮਾ ਬਾਈ ਕੋਈ ਬਿਮਾਰੀ ਪਵਾ ਫਿਰ ਦਿੱਕਤ ਆ ਜਾ ਦੇਖੋ। ਤੇ ਕੁਛ ਨਾ ਕੁਛ ਚਲੋ ਰੋਕਥਾਮ ਹੋ ਜਾਏਗੀ, ਆਪਾਂ ਦਵਾਈ ਕਰ ਰਹੇ ਹਾਂ ਜਿਹੜੀ ਉਸ ਤੇ। ਬਾਕੀ ਦਾਤੇ ਨੂੰ ਪਤਾ, ਬਾਬੇ ਨਾਨਕ ਨੂੰ। ਇਹ ਜਦ ਜਾਹਾ ਬਾਈ ਇਸ ਸਾਈਡ ਗੇਰਦਾ ਜਾਈ ਜਾਹਾ ਆਂਦੇ ਵੇ, ਮਤਲਬ ਜਿੱਥੇ ਨੂੰ ਲੰਘਾ ਉੱਥੇ ਨਹੀਂ ਗੇਰਦੇ, ਫਿਰ ਇਹ ਵਾਪਸੀ ਮੈਂ ਜਿੱਥੇ ਨੂੰ ਲੰਘਾ ਉੱਥੇ ਗੇਰਦੇ, ਨਾਲੇ ਦੂਜੀ ਸਾਈਡ ਗੇਰਦਾ ਜਾਈ ਜਾਹਾ। ਡੰਡਾ ਬੰਨਿਆ ਵਾ ਆਪਾਂ ਨੇ ਗੰਨ ਗੱਲ। ਠੀਕ ਹੈ, ਲੱਗ ਗਿਆ ਸਿਰੇ।
ਹਾਂ, ਆਈ ਆਈ ਫਿਰ ਆਈ।
ਆ ਰਿਹਾ ਆ ਰਿਹਾ, ਆਈ ਆਈ। ਲਿਓ ਜੀ, ਇਹ ਗੰਨਾ ਆਪਣਾ ਦੇਖੋ ਉਰੇ ਤੱਕ ਬਣ ਗਿਆ। ਇਹ ਪੂਰੀ ਹਾਈਟ ਇਸ ਗੰਨੇ ਕੀ ਐਨ ਪ੍ਰੋਪਰ। ਜੇ ਖੜਿਆ ਰਿਹਾ ਨਾ ਗਿਰਿਆ ਗੁਰਿਆ ਚੂਹੇ ਚਾਹੇ ਤੇ ਚਲੋ ਬਚਾਓ ਹੈ। ਦਵਾਈ ਦੂਈ ਕਰਾਤੀ ਤੀ ਵੈਸੇ ਆਪਾਂ ਨੇ। ਜਿੰਨੀ ਕੁ ਮਹਾਰਾਜ ਕਰਾਵਾ ਬਾਈ ਉਨੀ ਕੁ ਗੌਰ ਕਰੀ ਹਾਂ ਆਪਾਂ ਫਸਲ ਕੀ ਆਪਣੀ ਕੀ।
ਇਹ ਪੁਰਾਣੀ ਪੱਤੀ ਸੁੱਕ ਰਹੀ ਹੈ ਥੱਲੇ। ਗੰਨਾ ਠੀਕ ਹੈ, ਹਲਕੀ ਘੜੀ ਇਹ। ਜਿੰਨੀ ਕੁ ਬਿਮਾਰੀ ਹੈ ਉਸਕੀ ਰੋਕਥਾਮ ਵਾਸਤੇ ਆਪਾਂ ਲੱਗੇ ਹੋਏ ਹਾਂ। ਦੁਬਾਰੇ ਬੁਣਾਈ ਕਰਾ ਕੇ ਫਿਰ ਬਾਬੇ ਨੇ ਚਾਹਿਆ ਇੱਕ ਸਪਰੇਅ ਕਰਾ ਦੇਂਗੇ। ਇਹ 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 ਘੋੜਾ ਇਹ ਬੜਾ ਤੰਗ ਕਰਦਾ। ਜਿੱਥੇ ਨਾ ਸਿਆੜ ਛੱਡਿਆ ਉਰੇ ਗੰਨਾ ਮੋਟਾ, ਅੰਦਰ ਗੰਨਾ ਪਤਲਾ, ਉਰੇ ਪਤਲਾ ਹੈ। ਤਾਂ ਹੀ ਜਿਹੜਾ ਛਿੱਦਾ ਕਹਿੰਦੇ ਵੀ ਛਿੱਦੀ ਫਸਲ ਹੈ, ਉਹ ਵਜਨ ਦੇ ਦੇ ਵੀ ਮੋਟੀ ਹੋ ਜਾ। ਲੈ ਵੀ ਬੰਦੇ ਲੱਗੇ ਆ ਪਾਣੀ ਪੂਣੀ ਪੀਣ ਠੰਡਾ। ਹੋਰ ਕਿਵੇਂ ਹੈ? ਠੀਕ ਹੈ, ਠੀਕ ਹੋ ਰਿਹਾ ਸਪਰੇ?
हाँ,
ਹਾਂ, ਦਿੱਕਤ ਤਾਂ ਨਹੀਂ ਕੋਈ? ਠੀਕ, ਚਲੋ ਵਧੀਆ ਬਈ। ਲੱਗੇ ਬਈ ਆਰਾਮ ਤੇ ਕਰਾਂਗੇ ਹੌਲੀ ਹੌਲੀ ਜਿੰਨਾ ਕੰਮ ਬਣੇਗਾ। ਲੱਗੇ ਬਈ ਟੰਕੀ ਭਰਨ, ਪਾਣੀ ਭਰਦੇ ਆ ਥੱਲੇ ਤੇ ਉਰੇ ਦਵਾਈ ਦਵਾਈ ਮਿਲਨੇ ਦੇ। ਤੇ ਪਾ ਕੇ ਨਾ ਉੱਥੇ ਪਾ ਦੇ, ਉਹ ਜਾਲੀ ਆਪਾਂ ਆਪੇ ਘੁਲ ਜਾਏਗਾ। ਇਹ ਪਾ ਰਹੇ ਆ ਬਾਈ ਆਪਾਂ ਐਨ ਪੀ ਕੇ, ਇੱਕ ਕਿੱਲੇ ਪਿੱਛੇ ਦੋ ਪੈਕਟ। ਬਾਕੀ ਬਾਏ ਨੇਮ ਕੋਰਾਜਨ ਐਫ ਐਮ ਸੀ ਕੀ। ਬਾਕੀ ਇਹ ਪਦਾਨ ਹੈ ਪੰਜਾਹ ਪਰਸੈਂਟ ਆਈ ਪੀ ਐਲ ਕੀ। ਉਹਦੇ ਬਾਅਦ ਇੱਕ ਪਾ ਰਹੇ ਆਪਾਂ ਇਹ ਫੰਗੀਸਾਈਡ ਖੋਲ ਰਿਹਾ ਬਾਈ, ਟੰਕੀ ਭਰ ਜਾਂਦੀ ਆ ਆਪੇ ਇਹ।
पानी डालो।
ਲੈ ਮੈਂ ਧੋ ਦਿਆਂ ਤੇ ਫਿਰ ਉਹ ਘੋਲ ਲੈ ਤੂੰ। ਕੋਈ ਨਹੀਂ ਕੋਈ ਨਹੀਂ, ਮੈਂ ਘੋਲ ਲੂੰ। ਕ੍ਰੌਪ ਕੇਅਰ ਕਾ ਬਾਈ ਇਹ ਆਪਣਾ ਐਮ ਸਟਾਰ ਵਾਲਾ। ਚਾਰ ਚੀਜ਼ਾਂ ਪਾ ਰਹੇ ਆ ਬਾਈ ਇਹ ਆਪਾਂ ਸਪਰੇਅ ਮਾ। ਇਧਰ ਮਸ਼ੀਨ ਵਾਲੇ ਲੱਗੇ ਹੋਏ ਆ ਆਪਣਾ ਰਿਪੇਅਰ ਪਰ। ਹੋਰ ਸੋਨੀ ਕੀ ਹਾਲ ਹੈ?
ठीक है भैया।
ਠੀਕ ਹੈ,
हाँ बढ़िया।
ਕਰ ਲਿਓ ਬਾਈ ਤਿਆਰ ਫਟਾਫਟ, ਜੀਰੀ ਪੱਕ ਚੱਲੀ ਆਪਣੀ। ਉਹ ਦਿਖਾਵਾਂ ਬਾਈ ਮੈਂ ਤੁਹਾਨੂੰ, ਉਹ ਜੀਰੀ ਵੱਢੇਗੀ ਆਪਣੀ ਸਭ ਤੋਂ ਪਹਿਲਾਂ। ਉਹ ਜੀਰੀ ਪੱਕੀ ਵੇ ਦੇਖੋ, ਸਭ ਤੋਂ ਪਹਿਲਾਂ ਵੱਢੇਗੀ ਆਪਣੀ। ਬਾਕੀ ਮੌਸਮ ਪਰ ਹੈ ਕੱਲ ਡਿਪੈਂਡ। ਲਿਓ ਜੀ, ਲਗਭਗ ਚਾਰ ਕਿੱਲਿਆਂ ਦਾ ਪਲਾਟ ਹੈ ਆਪਣਾ, ਇਹ ਨੇੜੇ ਲੱਗ ਗਿਆ। ਲਾਸਟ ਗੇੜਾ ਰਹਿ ਗਿਆ ਵਿੱਚ ਵਾਲਾ, ਉਸ ਤੋਂ ਬਾਅਦ ਇੱਕ ਗੇੜਾ ਲਾਏਂਗੇ ਆਪਾਂ ਬਾਹਰ ਤੇ ਡੌਲ ਤੇ। ਚਾਰੋਂ ਕਿੱਲਿਆਂ ਦਾ ਪਲਾਟ ਹੀ ਉਹ ਅਗਲਾ ਆਪਣਾ।
ਚਲੋ ਵੀ ਗੰਨਾ ਚੰਗਾ, ਦਾਤੇ ਕਿਰਪਾ ਗੱਲ, ਇਹ ਵੀ ਠੀਕ ਹੈ। ਬਾਕੀ ਕੱਲ੍ਹ ਦਾ ਪਤਾ ਨਹੀਂ ਕੁਛ, ਗਿਰੇਗਾ ਕਿ ਖੜੇਗਾ, ਬਚੇਗਾ, ਕਿਆ ਬਣੇਗਾ। ਜਿਹੜੀ ਪਹਿਲੀ ਟੰਕੀ ਦੀ ਨਾ, ਉਸ ਮਾ ਹੌਲੀ ਤੁਰੇ ਥੋੜਾ ਜਿਹਾ। ਇਹਨਾਂ ਮੈਂ ਚਾਰਾਂ ਮਾ ਟੰਕੀਆਂ ਦੋ ਲੱਗਣੀ ਤੀਆਂ, ਇਹੋ ਜਿਹੜੇ ਬਾਅਦ ਵਾਲੇ ਦੋ ਗੇੜੇ ਆ, ਇੱਕ ਇਹ ਬਾਹਰ ਵਾਲਾ ਔਰ ਇੱਕ ਇਹ ਵਿੱਚ ਵਾਲਾ। ਇਹ ਤੀਸਰੀ ਟੰਕੀ ਮਾ ਦੇ ਲੱਗ ਗਿਆ, ਜਾਣੀ ਫਾਲਤੂ ਲੱਗ ਗਿਆ। ਚਲੋ ਪਹਿਲਾਂ ਪਹਿਲਾਂ ਪਤਾ ਨਹੀਂ ਹੁੰਦਾ ਥੋੜਾ ਬੰਦਾ ਵੀ ਕਿੰਨੀ ਕੁ ਜਗ੍ਹਾ ਨਿਕੜੇਗੀ ਕਿਸ ਤਰ੍ਹਾਂ ਵੀ। ਚਲੋ ਭੇਤ ਜਾ ਆ ਗਿਆ ਵੀ ਦੂਈ ਟੰਕੀ ਨੂੰ ਮੈਂ ਸਹੀ ਖੇਤ ਨਿਕੜਿਆ। ਇਹ ਤੀ ਟੰਕੀ ਲਾ ਰਹੇ ਆ। ਹੌਲੀ ਬਾਈ, ਉਹ ਰੋਕਣੇ ਨੂੰ ਕਹਿ ਰਹੇ ਆ ਬੰਦੇ। ਹੈਲੋ, ਹੌਲੀ ਰੋਕਣੇ ਨੂੰ ਕਹਿ ਰਹੇ ਆ। ਲੈ ਵੀ ਪੈਪ ਲੈ ਕੇ ਬੰਦੇ ਵਿਛਾ ਲੈਣਾ ਪਰਾਂ ਦੇ, ਇਹ ਕਰਦੇ ਬਾਹਰ ਬਾਹਰ ਆ ਜਾਏਂਗੇ ਫਿਰ। ਦਵਾਈ ਥੋੜੀ ਬੰਦਿਆਂ ਦੇ ਬਚਾਣੀ ਪੈਂਦੀ ਹੈ ਵੀ ਬੰਦਿਆਂ ਪਰ ਨਾ ਗਿਰੇ। ਚਲੋ ਚਲੋ ਬਾਈ, ਪੈਪ ਲੈ ਕੇ ਚਲੋ। ਆ ਰਿਹਾ, ਆ ਰਿਹਾ, ਆ ਰਿਹਾ। ਚਲੋ ਅੱਗੇ ਤਾਂ ਹੋ। ਚੱਲ ਬਈ ਤੂੰ ਵੀ ਫੜ ਲਈ, ਮੈਂ ਚਲਾ ਦਿਆਂਗਾ ਉਰੇ ਤੇ, ਕੋਈ ਗੱਲ ਨਹੀਂ। ਬੱਦਲ ਹੋ ਗਿਆ, ਪ੍ਰਮਾਤਮਾ ਜਾਂ ਤਾਂ ਬਾਰਿਸ਼ ਪਾ ਦੇ ਜਾਂ ਫਿਰ ਸਾਫ਼ ਕਰ ਦੇ ਮੌਸਮ, ਕੰਮ ਲੱਗੇ ਰਹੀਏ। ਲੈ ਬਈ ਤਿੰਨ ਟੰਕੀਆਂ ਲੱਗ ਗਈਆਂ, ਚੌਥੀ ਭਰਨ ਲੱਗ ਗਏ। ਬਾਕੀ ਵੀ ਬੰਦੇ ਖਾਏਂਗੇ ਰੋਟੀ ਰੂਟੀ। ਪਾਣੀ ਭਰ ਕੇ ਖੜਾ ਲਏ ਆ, ਦਵਾਈ ਪਾਵੇਂਗੇ ਤੁਰਤ। ਲੈ ਬਈ ਲੰਚ ਟਾਈਮ ਦੇ ਬਾਅਦ ਚੱਲ ਗਿਆ ਕੰਮ ਦੁਬਾਰਾ। ਇਹ ਆਪਣਾ ਮੁੱਢਾ ਗੰਨਾ, ਤੇਰਾਂ ਦੋ ਸੌ ਪੈਂਤੀ ਵੈਰਾਈਟੀ ਹੈ। ਇਹ ਗੰਨਾ ਬਾਈ ਆਪਣਾ ਮੁੱਢਾ ਚਾਰ ਫੁੱਟ ਵਾਲਾ, ਇਸਮਾ ਐਨ ਸਹੀ ਲੱਗ ਰਿਹਾ, ਦੋ ਕਿੱਲਾ ਮਾ ਟੰਕੀ ਸਹੀ ਲੱਗ ਜੇਗੀ। ਇਹ ਥੋੜਾ ਜਿਹਾ ਸਿਵਲ ਲਹਵਾ ਮਾ ਲਾ ਲੈ ਬੰਦਾ ਸਹੀ ਤੁਰੀ ਜਾ। ਗੇੜੇ ਤੋਂ ਉਸਮਾ ਵੀ ਤੇ ਚਲੋ ਮੈਂ ਥੋੜਾ ਸਲੋ ਤੁਰ ਰਹੇ ਤੇ ਪਹਿਲਾਂ ਇੰਨਾ ਉਹ ਨਹੀਂ ਤਾਂ। ਉਹ ਕਿਆ ਲੈ ਬਈ ਹੋ ਗਈ ਇਸ ਖੇਤ ਮਾ ਵੀ ਸਪਰੇ, ਥੋੜੀ ਜਿਹੀ ਦਵਾਈ ਬਚ ਗਈ। ਇੱਧਰ ਆਪਾਂ ਦੂਈ ਸਾਈਡ ਆ ਕੇ ਸਾਈਡ ਤੇ ਕਰਵਾ ਰਹੇ ਆਂ। ਬਾਕੀ ਇੱਧਰ ਰਾਹ ਕੰਨੀ ਗੇਰ ਦੇਂਗੇ ਥੋੜੀ ਥੋੜੀ ਬਾਹਰ ਦੇ। ਇੱਧਰ ਮਤਲਬ ਪਰਾਂ ਦੇ ਆਵੇ ਦਾ ਬੰਦਾ, ਉਰਾਂ ਦੇ ਮੁੜ ਜਾਏ ਦਾ, ਸਾਈਡ ਮਾ ਕਰਾਉਣਾ। ਪਹਿਲਾਂ ਆਪਾਂ ਨੇ ਕਰੀ ਦੀ ਉਸ ਖੇਤ ਮਾ।
ਇੱਧਰ ਕਰ ਰਹੇ ਆ। ਬਸ ਲਾਸਟ ਟੰਕੀ ਹੈ ਵੀ ਉਹ, ਬਾਕੀ ਕਰਾਂਗੇ ਕੱਲ੍ਹ ਨੂੰ। ਲਗਭਗ ਨੌ ਸਾਢੇ ਕੁ ਨੌ ਕਿੱਲੇ ਨਿਕਲ ਗਏ, ਪੰਜ ਟੰਕੀਆਂ ਲੱਗ ਗਈਆਂ। ਥੋੜੀ ਦਵਾਈ ਬਚੀ ਵੀ ਇਸ ਮਾ ਟੰਕੀ ਮਾ, ਸਾਈਡਾਂ ਸੁੱਡਾਂ ਮਾ ਮਾਰਦੇ ਆ, ਕਰਦੇ ਆ ਖਾਲੀ। ਗਰਮੀ ਬਹੁਤ ਹੈ, ਮੀਂਹ ਪਿਆ ਕੋਈ ਨਹੀਂ, ਲੱਗਿਆ ਨਹੀਂ ਉਹਦਾ ਇੱਕ ਵਾਰੀ ਵੀ ਬਾਰਿਸ਼, ਬੜੀ ਭਾਰੀ ਬਾਰਿਸ਼ ਪਈ, ਜਿਸ ਤਰ੍ਹਾਂ ਰੱਬ ਚੜ੍ਹ ਕੇ ਆਇਆ ਦਾ। ਉਧਰ ਬੰਦੇ ਬਾਈ ਮੋਟਰ ਪਾ ਰਹੇ ਆ ਆਪਣੇ, ਪੰਤਾਲੀ ਗਿਆਰਾਂ ਟਰੈਕਟਰ ਖੜਿਆ, ਉਹ ਮੈਂ ਦਿਖਾਵਾਂ ਤੁਹਾਨੂੰ। ਤੇ ਉਹ ਮੋਟਰ ਪਾ ਰਹੇ ਉੱਥੇ ਵੀ ਚਾਰ ਕਿੱਲੇ ਆ ਗੰਨੇ ਕੇ ਆਪਣੇ, ਉੱਥੇ ਸਪਰੇਅ ਕਰਾਂਗੇ ਕੱਲ ਨੂੰ ਆਪਾਂ। ਜ਼ੂਮ ਕਰੀ ਵੀ ਕੈਮਰਾ ਹੱਲੀ ਜਾ। ਉਹ ਖੜੇ ਆ ਬੰਦੇ, ਪਾਤੀ ਲਗਾ ਮੋਟਰ, ਸਮਾਨ ਉਤਾਰ ਰਹੇ ਆ, ਪਾਤੀ ਮੋਟਰ। ਬੜੀ ਦੂਰ ਤੇ ਖਿੱਚ ਲਿਆ ਕੈਮਰਾ। ਲੈ ਵੀ ਮਸ਼ੀਨ ਵਾਲੇ ਨੇ ਵੀ ਲਾ ਦਿਆ ਕੰਮ ਨੇੜੇ ਹੈ, ਪਾ ਦਿਆ ਥ੍ਰੈਸ਼ਰ ਬਾਈ ਹੈ। ਕਹਿੰਦੇ ਵੀ ਥ੍ਰੈਸ਼ਰ ਪੈ ਗਿਆ, ਰਿਪੇਅਰ ਹੋ ਗਈ ਹੈ, ਪਹਿਲਾਂ ਸੁਣਿਆ ਹੀ ਰਹਿੰਦੇ। ਲਾ ਦਿਆ ਬਾਈ ਸਪਰੇਅ ਵਾਲਾ ਟਰੈਕਟਰ ਆਪਾਂ ਨੇ ਅੰਦਰ, ਬੰਦੇ ਚਲੇ ਗਏ ਆਪਣੇ ਲੇਬਰ, ਬਾਕੀ ਕਰਾਂਗੇ ਆਪਾਂ ਕੰਮ ਕੱਲ੍ਹ ਨੂੰ। ਮੋਟਰ ਪਾਣੇ ਵਾਲਾ ਵੀ ਟਰੈਕਟਰ ਆ ਲਿਆ, ਮੋਟਰ ਪਾ ਕੇ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣੇ ਵਾਸਤੇ ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਮਾ। ਹੋਰ ਫੋਰਮੈਨ ਸਤਿ ਸ੍ਰੀ ਅਕਾਲ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣੇ ਵਾਸਤੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ।